ਵਿਆਹ ਤੋਂ ਇੱਕ ਦਿਨ ਪਹਿਲਾਂ ਮੁੰਡੇ ਨਾਲ ਹੋ ਗਿਆ ਕਾਂਡ, ਵਿਆਹ ਵਾਲੇ ਦਿਨ ਚੱਕ ਕੇ ਕਰਾਉਣੇ ਪਏ ਸਾਰੇ ਸ਼ਗਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਵਿਆਹ ਵੇਲੇ ਮੁੰਡਾ ਕੁੜੀ ਦੀ ਸਾਹੇ ਬੰਨੀ ਲੱਤ ਹੁੰਦੀ ਏ, ਜਿਸ ਕਰਕੇ ਉਹਨਾਂ ਨੂੰ ਘਰੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੇ ਮੁੰਡੇ ਨੂੰ ਕੁਝ ਹੋਰ ਮੁੰਡਿਆਂ ਨੇ ਫੜਿਆ ਹੋਇਆ ਏ। ਦਰਅਸਲ ਇਸ ਮੁੰਡੇ ਨਾਲ ਵਿਆਹ ਤੋਂ ਇੱਕ ਦਿਨ ਪਹਿਲਾਂ ਘਰ ਵਿੱਚ ਹੀ ਇੱਕ ਘਟਨਾ ਵਾਪਰ ਜਾਂਦੀ ਹੈ, ਜਿਸ ਕਰਕੇ ਇਸ ਦੀ ਲੱਤ ਟੁੱਟ ਜਾਂਦੀ ਏ ਅਤੇ ਜਦੋਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਡਾਕਟਰ ਪਲਾਸਟਰ ਲਗਾ ਕੇ ਇਸ ਮੁੰਡੇ ਨੂੰ ਆਰਾਮ ਕਰਨ ਲਈ ਕਹਿੰਦਾ ਏ। ਪਰ ਦੂਸਰੇ ਦਿਨ ਵਿਆਹ ਦਾ ਮਹੂਰਤ ਹੋਣ ਕਰਕੇ ਇਹ ਮੁੰਡਾ ਪਲਾਸਟਰ ਲਗਾ ਕੇ ਹੀ ਆਪਣੇ ਦੋਸਤਾਂ ਅਤੇ ਭਰਾਵਾਂ ਦੇ ਸਹਾਰੇ ਨਾਲ ਵਿਆਹ ਦੇ ਸਾਰੇ ਸ਼ਗਨ ਕਰਦਾ ਏ। ਹਰ ਥਾਂ ਤੇ ਇਸ ਨੂੰ ਫੜ ਕੇ ਲਿਜਾਇਆ ਜਾਂਦਾ ਏ ਅਤੇ ਬੈਠ ਕੇ ਹੀ ਮੁੰਡਾ warmala ਦਾ ਸ਼ਗਨ ਕਰਦਾ ਏ। ਸੋ ਜਿੱਥੇ ਇੱਕ ਪਾਸੇ ਪਰਿਵਾਰ ਨੂੰ ਮੁੰਡੇ ਦੀ ਵਿਆਹ ਦੀ ਖੁਸ਼ੀ ਸੀ, ਉੱਥੇ ਹੀ ਦੂਜੇ ਪਾਸੇ ਲੱਤ ਟੁੱਟਣ ਦਾ ਦੁੱਖ ਵੀ ਸੀ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਜਦੋਂ ਜਿੱਥੇ ਜਿਵੇਂ ਹੋਣੀ ਹੁੰਦੀ ਹੈ, ਉਹ ਉਸ ਤਰ੍ਹਾਂ ਹੀ ਹੋ ਕੇ ਰਹਿੰਦੀ ਹੈ, ਚਾਹੇ ਕਿਸੇ ਨੂੰ ਸੱਤ ਜਿੰਦਿਆਂ ਦੇ ਅੰਦਰ ਵੀ ਕਿਉਂ ਨਾ ਲੁਕੋ ਲਓ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।